ਇਸ ਵੇਲੇ ਲੁਧਿਆਣੇ ਦੇ ਗਿਆਰਾਂ ਸਕੂਲਾਂ ਦੇ ਵਿੱਚ ਇੱਕ ਪਾਇਲਟ ਕਰ ਰਹੇ ਹਾਂ।
ਜੀ।
ਉਹਨੂੰ ਅਸੀਂ ਨਾਮ ਦਿੱਤਾ ਪੂਰਾ ਨਾਦ। ਪਹਿਲਾ ਆ ਗਿਆ ਨੰਨਾ, ਨੋਟਸ ਲੈਣਾ, ਨੋਟਸ ਟੇਕਿੰਗ, ਨੋਟਸ ਮੇਕਿੰਗ। ਦੂਸਰਾ ਐਸਪੈਕਟ ਬੜਾ ਪਿਆਰਾ ਜੀ ਜੀ ਉਹ ਹੈ A A A, ask ask ask.
ਜੀ,
ਜੋ ਤੁਹਾਡਾ ਪ੍ਰੋਫੈਸ਼ਨ ਹੈ, ਜੋ ਮੇਰਾ ਪ੍ਰੋਫੈਸ਼ਨ ਹੈ,
ਪੁੱਛੋ, ਪੁੱਛਣਾ, ਸਵਾਲ ਕਰਨਾ।
ਸਵਾਲ ਕਰਨਾ। ਜਦੋਂ ਮੈਂ ਕਹਿ ਰਿਹਾ ਆਸਕ ਆਸਕ ਆਸਕ, ਤੁਹਾਡੇ ਮਨ 'ਚ ਕੋਈ ਸਵਾਲ ਆ ਰਿਹਾ
ਬਿਲਕੁਲ।
ਕੀ?
ਮੇਰੇ ਇਹ ਸਵਾਲ ਆ ਰਿਹਾ ਸੀ ਕਿ ਪੁੱਛਾਂ ਕਿਹਨੂੰ,
ਪਹਿਲੀ ਗੱਲ ਪੁੱਛਾਂ ਕਿਹਨੂੰ, ਦੂਜੀ ਹੋਰ,
ਕਿਵੇਂ ਪੁੱਛਾਂ,
ਤੀਜੀ ਹੋਰ,
ਕਦੋਂ ਪੁੱਛਾਂ,
ਚੌਥੀ ਹੋਰ।
ਕਿਸ ਨੂੰ ਪੁੱਛਾਂ, ਤਾਂ ਮੈਂ ਜਿਵੇਂ ਗੱਲ ਦੱਸ ਚੁੱਕਿਆ।
ਮੈਂ ਹੀ ਗੱਲ ਕਹਿਣਾ ਵੀ ਪਹਿਲਾ ਸਵਾਲ ਤੁਹਾਡੇ ਮਨ 'ਚ ਆਏਗਾ, ਸਰ ਤੁਸੀਂ ਇਹ ਤਿੰਨ ਵਾਰੀ ਕਿਉਂ ਕਹਿ ਰਹੇ ਹੋ?
ਹਾਂ ਹਾਂ
ਇੱਕੋ ਵਾਰੀ ਕਹਿ ਦਿਓ ਆਸਕ, ਤਿੰਨ ਵਾਰੀ ਕਿਉਂ ਕਹਿ ਰਹੇ ਹੋ? ਜਾਂ ਜੇ ਬਹੁਤੀ ਵਧੀਆ ਜ਼ਿਆਦਾ ਇੰਪੋਰਟੈਂਟ ਹੈ ਦੋ ਵਾਰੀ ਕਹਿ ਲਓ, ਤੇ ਜੇ ਬੜਾ ਤੁਸੀਂ ਕੋਈ ਧਾਰਮਿਕ ਨੰਬਰ ਲੈਣਾ ਫਿਰ ਪੰਜ ਵਾਰੀ ਕਹੋ, ਹੈ ਨਾ?
ਜੀ।
ਦੇਖੋ ਸਾਡੀ ਅਰਦਾਸ ਵਿੱਚ ਵੀ ਆਂਦਾ ਹੈ, ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉੱਥੇ ਵੀ ਤਿੰਨ ਵਾਰੀ ਕਿਉਂ ਆਉਂਦਾ ਜੀ? ਜਦੋਂ ਮੈਨੂੰ ਇਹ ਪਹਿਲੀ ਵਾਰੀ ਗੱਲ ਪਤਾ ਲੱਗੀ, ਦੇਖੋ ਹੁਣ ਅਰਦਾਸ ਗੁਰੂ ਸਾਹਿਬ ਦੀ ਨਹੀਂ ਬਣਾਈ, ਇਹ ਪੰਥ ਦੀ ਬਣਾਈ ਹੈ।
ਜੀ, ਪੰਥ ਦੀ ਬਣਾਈ ਹੈ।
ਪਰ ਪੰਥ ਦੇ ਜਿਨ੍ਹਾਂ ਨੇ ਅਰਦਾਸ ਦੀ ਇਹ ਘਾੜਤ ਘੜੀ, ਉਹ ਕਿਸ ਸੋਚ ਤੇ ਸੀ?
ਹੂੰ
ਉਹਨਾਂ ਨੇ ਤਿੰਨ ਵਾਰੀ ਕਿਉਂ ਕਿਹਾ ਜੀ? ਜਾਂ ਤਾਂ ਪੰਜ ਵਾਰੀ ਕਹਿੰਦੇ ਜਾਂ ਇੱਕੋ ਵਾਰੀ ਕਹਿ ਦਿੰਦੇ।
ਜੀ।
ਅਸਲ ਵਿੱਚ ਸਿਮਰਨ ਜਿਹੜਾ ਹੈ ਨਾ, ਉਹ ਤਿੰਨ ਢੰਗਾਂ ਨਾਲ ਹੀ ਹੋ ਸਕਦਾ ਹੈ,
ਅੱਛਾ,
ਮਨਸਾ, ਵਾਚਾ, ਕਰਮਨਾ।
ਦੁਬਾਰਾ ਦੱਸੋ।
ਮਨ, ਬਚ, ਕਰਮ।
ਹੂੰ
ਮਨ ਨਾਲ ਸਿਮਰਨ, ਬਚਨਾਂ ਨਾਲ ਸਿਮਰਨ ਤੇ ਆਪਣੇ ਕਰਮ ਨਾਲ ਸਿਮਰਨ।
ਕਰਮਾਂ ਨਾਲ ਸਿਮਰਨ।
ਜਦੋਂ ਅਸੀਂ ਕਹਿੰਦੇ ਹਾਂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ, ਤਿੰਨ ਵਾਰੀ ਅਸੀਂ ਕਹਿੰਦੇ ਹਾਂ, ਉਦੋਂ ਉਹਦੇ ਬਚਨਾਂ ਵਿੱਚ ਵਾਹਿਗੁਰੂ ਆਵੇ, ਉਹਦੇ ਮਨ ਵਿੱਚ ਵਾਹਿਗੁਰੂ ਆਵੇ, ਉਹਦੇ ਕਰਮ ਵਿੱਚ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹਦੇ ਕਰਮਾਂ 'ਚ ਵਾਹਿਗੁਰੂ ਆਵੇ।
ਹੁਣ ਬਚਨਾਂ ਵਾਲਾ ਵਾਹਿਗੁਰੂ ਅਸੀਂ ਸਾਰੇ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਸਿਮਰਨ, ਕੋਈ ਤੇਜ਼ ਕਰਦਾ ਹੈ, ਕੋਈ ਸਲੋ ਕਰਦਾ ਹੈ, ਹੈ ਨਾ? ਸਭ ਨੂੰ ਪਤਾ ਵੀ ਲੱਗ ਜਾਂਦਾ ਵੀ ਇਹ ਸਿਮਰਨ ਕਰ ਰਿਹਾ, ਵਾਹਿਗੁਰੂ ਵਾਹਿਗੁਰੂ ਕਰ ਰਿਹਾ। ਮਨ ਨਾਲ ਸਿਮਰਨ ਪਤਾ ਕੀ ਹੈ? ਤੁਸੀਂ ਕਾਰ ਤੋਂ ਉਤਰ ਕੇ ਤੁਰ ਰਹੇ ਹੋ, ਤੁਹਾਡੇ ਪੈਰਾਂ ਦੇ ਨਾਲ ਸਿਮਰਨ ਸ਼ੁਰੂ ਹੋ ਗਿਆ, ਬੋਲ ਨਹੀਂ ਰਹੇ ਤੁਸੀਂ। ਤੁਸੀਂ ਭੋਜਨ ਛਕ ਰਹੇ ਹੋ, ਪਹਿਲੀ ਬੁਰਕੀ ਮੂੰਹ ਚ ਪਾਈਏ, ਵਾਹਿਗੁਰੂ ਵਾਹਿਗੁਰੂ ਚੱਲ ਪਿਆ। ਹਮੇਸ਼ਾ ਨਹੀਂ ਹੁੰਦਾ, ਪਰ ਜੇ ਕਿਸੇ ਨੇ ਕਦੇ ਵੀ ਟੇਸਟ ਕੀਤਾ ਹੈ ਨਾ, ਉਹਨੂੰ ਹੁਣ ਦਿਲ ਕਰਦਾ ਵੀ ਮੇਰਾ ਹਰ ਵੇਲੇ ਐਵੇਂ ਚੱਲੇ।
ਇੱਕ ਸੱਜਣ ਸੀ ਸਾਡੇ ਮਿੱਤਰ, ਜਦੋਂ ਬੈਠਦੇ ਸੀ ਨਾ ਐਦਾਂ ਕਰਕੇ ਬੈਠਦੇ ਸੀ, ਅੰਗੂਠਾ ਨਾ ਇਹ ਉੱਪਰ ਵਾਲੀ ਹੱਡੀ ਦੇ ਨਾਲ ਇੱਥੇ ਰੱਖ ਲੈਂਦੇ ਸੀ। ਮੈਂ ਬੜੀ ਵਾਰੀ ਦੇਖਣਾ ਉਹਨੇ ਐਵੇਂ ਬੈਠੇ ਹੋਣਾ। ਮੈਂ ਕਿਹਾ ਇਹ ਕੀ ਕਰਦੇ ਨੇ? ਬੜੀ ਦੇਰ ਬਾਅਦ ਮੈਨੂੰ ਪਤਾ ਲੱਗਾ ਵੀ ਤੁਸੀਂ ਰੱਖ ਕੇ ਦੇਖੋ ਜੀ, ਅੰਗੂਠਾ ਰੱਖੋ।
ਹੂੰ ਉਹ ਮਹਿਸੂਸ ਹੋ ਰਹੀ ਹੈ ਮੈਨੂੰ, ਧੜਕਨ ਮਹਿਸੂਸ ਹੋ ਰਹੀ ਹੈ।
ਹਾਂ ਹਾਂ, ਤੁਸੀਂ ਜਿਹਨੂੰ ਧੜਕਣ ਕਹਿ ਰਹੇ ਹੋ ਨਾ, ਜਿਹੜਾ ਜੁੜਿਆ ਹੈ ਨਾ, ਉਹ ਇਹਦੇ ਨਾਲ ਮਨ 'ਚ ਸਿਮਰਨ ਚੱਲੀ ਜਾ ਰਿਹਾ, ਤੁਹਾਡੇ ਨਾਲ ਗੱਲਾਂ ਵੀ ਕਰ ਰਿਹਾ ਤੇ ਸਿਮਰਨ ਵੀ ਚੱਲ ਰਿਹਾ।
ਕਮਾਲ ਦੀ ਗੱਲ ਹੈ, ਮਾਲਾ ਫੇਰਨ ਦੀ ਵੀ ਨਹੀਂ ਲੋੜ ਹੈ
ਕਿਸੇ ਨੂੰ ਨਹੀਂ ਪਤਾ ਲੱਗਦਾ ਸਿਮਰਨਜੋਤ ਜੀ।
ਕਿ ਸਿਰਫ ਐ ਉਂਗਲ ਇੱਥੇ ਹੱਥ ਰੱਖਿਆ ਔਰ ਮੈਂ, ਤੁਸੀਂ ਕਹਿ ਰਹੇ ਸੀ ਔਰ ਮੈਂ ਵੀ ਆਪਣੇ ਅੰਦਰ ਮਹਿਸੂਸ ਕਰ ਰਿਹਾ ਵਾਹਿਗੁਰੂ ਵਾਹਿਗੁਰੂ, ਔਰ ਜਪ ਵੀ ਸਕਦੇ ਹਾਂ ਔਰ ਗੱਲਾਂ ਵੀ ਕਰ ਰਿਹਾ ਮੈਂ ਤੁਹਾਡੇ ਨਾਲ।
ਗੱਲਾਂ ਵੀ ਕਰ। ਮੈਨੂੰ ਇੱਕ ਬੜੀ ਪਿਆਰੀ ਘਟਨਾ ਯਾਦ ਆ ਗਈ ਜੀ, ਨੌਜਵਾਨਾਂ ਦੇ ਨਾਲ ਬੈਠ ਕੇ ਜਵਾਨੀ ਦੀ ਗੱਲ ਯਾਦ ਆ ਗਈ ਜੀ। ਮੇਰੇ ਕੋਲ ਸਕੂਟਰ ਹੁੰਦਾ ਸੀ ਜੀ। ਇੱਕ ਮੇਰਾ ਬੜਾ ਪਿਆਰਾ ਮਿੱਤਰ ਸੀ ਪਟਿਆਲੇ ਦਾ ਜੀ। ਉਹਨੂੰ ਹੁਸ਼ਿਆਰਪੁਰ ਉਹਦੀ ਜੌਬ ਲੱਗ ਗਈ ਤੇ ਉਹ ਨਾ ਜਦੋਂ ਉਹਨੇ ਹੁਸ਼ਿਆਰਪੁਰ ਜਾਣਾ, ਲੁਧਿਆਣੇ ਰੁਕ ਕੇ ਜਾਣਾ ਸ਼ਾਮ ਨੂੰ, ਮਤਲਬ ਪਟਿਆਲੇ ਤੋਂ ਰਾਤ ਲੁਧਿਆਣੇ ਰੁਕ ਜਾਣਾ, ਅਗਲੇ ਦਿਨ ਫਿਰ ਸਵੇਰੇ ਹੁਸ਼ਿਆਰਪੁਰ ਚਲੇ ਜਾਣਾ, ਹੁਸ਼ਿਆਰਪੁਰ ਤੋਂ ਆਂਦੇ ਲੁਧਿਆਣੇ ਰੁਕ ਜਾਣਾ। ਇੱਕ ਦਿਨ ਉਹ ਸਕੂਟਰ ਤੇ ਮੇਰੇ ਪਿੱਛੇ ਬੈਠਾ ਤੇ ਉਹਨੇ ਐਵੇਂ ਹੀ ਹੱਥ ਰੱਖਿਆ ਹੋਇਆ, ਉਹਦੇ ਉਂਗਲਾਂ ਪਤਾ ਕਿਵੇਂ ਚੱਲ ਰਹੀਆਂ ਸੀ? ਫੀਲ ਕਰ ਰਹੇ ਹੋ ਜੀ ਏਦਾਂ?
ਜੀ।
ਮੈਂ ਕਿਹਾ ਕੀ ਕਰ ਰਿਹਾ ਯਾਰ, ਇਹ ਕੀ ਹੈ? ਕਹਿੰਦਾ ਕੀ? ਮੈਂ ਕਿਹਾ ਇਹ ਕੀ ਹੋ ਰਿਹਾ ਸੀ ਤੂੰ? ਮੈਂ ਮੇਰਾ ਪੇਟ ਫੀਲ ਕਰ ਰਿਹਾ ਸੀ ਵੀ ਏਦਾਂ ਏਦਾਂ ਕੁਝ ਕਰ ਰਿਹਾ ਤੂੰ। ਮੈਨੂੰ ਕਹਿੰਦਾ ਮੈਂ ਸਿਮਰਨ ਚੱਲ ਰਿਹਾ ਸੀ।
ਵਾਹਿਗੁਰੂ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਇਹ ਤੇਰਾ ਗੱਲ ਮੈਂ ਕਿਸੇ ਨੂੰ ਦੱਸ ਦਿਆਂ ਇਹ? ਕਹਿੰਦਾ ਨਾ ਨਾ, ਮੇਰਾ ਨਾਂ ਨਹੀਂ ਲੈ ਕੇ ਦੱਸੀ। ਬੜੀ ਪੁਰਾਣੀ, ਪੱਚੀ ਸਾਲ ਪੁਰਾਣੀ ਗੱਲ। ਮੈਂ ਸੋਚਦਾ ਵੀ ਉਹ ਕਿੰਨੀ ਜ਼ਿਆਦਾ ਅੱਗੇ ਸੀ ਸਿਮਰਨ ਦੇ ਵਿੱਚ, ਜਿਹੜੀ ਚੀਜ਼ ਤੇ ਮੈਂ ਅੱਜ ਤੱਕ ਨਹੀਂ ਪਹੁੰਚਿਆ ਉਹ ਪੱਚੀ ਤੀਹ ਸਾਲ ਪਹਿਲਾਂ ਦਾ ਪਹੁੰਚਿਆ ਹੋਇਆ ਸੀ। ਸੋ ਇਹ ਮਨ ਦਾ ਸਿਮਰਨ ਹੈ, ਇਹਦੇ 'ਚ ਤੁਹਾਡੀ ਰਸਨਾ ਨਹੀਂ ਬੋਲਦੀ, ਤੁਹਾਡਾ ਮਨ ਬੋਲ ਰਿਹਾ, ਚਾਹੇ ਉਹ ਸਾਹ ਨਾਲ ਬੋਲ ਰਿਹਾ, ਚਾਹੇ ਉਹ ਗਰਾਸ ਨਾਲ ਬੋਲ ਰਿਹਾ। ਅੱਛਾ, ਕਈ ਵਾਰੀ ਕਾਰ ਚਲਾਉਂਦੇ ਚਲਾਉਂਦੇ ਨਾ ਸਟੀਅਰਿੰਗ ਤੇ ਐਵੇਂ ਐਵੇਂ ਕਰਦੇ ਰਹੀਦਾ,
ਵਾਹਿਗੁਰੂ ਵਾਹਿਗੁਰੂ ਚੱਲ ਰਿਹਾ, ਇਹ ਮਨ ਮਨ ਦੇ ਅੰਦਰ ਚੱਲ ਰਿਹਾ।
ਵਾਹਿਗੁਰੂ ਵਾਹਿਗੁਰੂ ਚੱਲ ਰਿਹਾ। ਇਹ ਮਨ ਦਾ ਸਿਮਰਨ। ਤੀਸਰਾ ਸਿਮਰਨ ਕਰਮਾਂ ਦਾ ਸਿਮਰਨ। ਮੈਂ ਟੀਚਰ ਹਾਂ, ਮੈਂ ਆਪਣੀ ਕਲਾਸ ਵਿੱਚ ਅੱਧਾ ਘੰਟਾ ਲੇਟ ਜਾਵਾਂ, ਦਸ ਮਿੰਟ ਲੇਟ ਜਾਵਾਂ, ਦਸ ਮਿੰਟ ਪਹਿਲਾਂ ਛੱਡਦਾ, ਕਲਾਸ ਵਿੱਚ ਵੀ ਨਾ ਪੜ੍ਹਾਵਾਂ, ਮੈਂ ਸਿਮਰਨ ਨਹੀਂ ਕਰ ਰਿਹਾ। ਪਰ ਜੇ ਮੈਂ ਬੜੀ ਮਿਹਨਤ ਨਾਲ ਆਪਣੇ ਬੱਚਿਆਂ ਦਾ ਭਲਾ ਕਰਾਂ, ਉਹਨਾਂ ਦਾ ਟਾਈਮ ਖਰਾਬ ਨਾ ਕਰਾਂ, ਉਹਨਾਂ ਤੇ ਪੂਰਾ ਆਪਣੀ ਡਿਊਟੀ ਵਧੀਆ ਨਿਭਾਵਾਂ, ਉਹ ਮੇਰਾ ਸਿਮਰਨ ਹੈ ਜੀ,
ਹੂੰ।
ਕਰਮਾਂ ਦਾ ਸਿਮਰਨ।